ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਸੀਗੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ। ਮਹਾਰਾਜ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਲੱਗੇ ਆ ਅੱਜ, ਰੋਟੀ ਪਾਣੀ ਤਾਂ ਹੋ ਗਿਆ ਸਾਰਾ, ਤੇ ਹੁਣ ਦੋ ਭਾਂਡੇ ਹੈਗੇ ਆ ਧੋ ਕੇ ਤੇ ਫਿਰ ਕੋਈ ਲੱਗਦੇ ਆ ਆਪਾਂ ਅੱਜ ਕੰਮ। ਦੇਖਦੇ ਆ ਅੱਜ ਕਿਹੜਾ ਸ਼ੁਰੂ ਕਰਦੇ ਆ, ਸਟਿਚਿੰਗ ਦਾ ਕਰਦੇ ਆ ਕਿ ਕੀ ਕਰਦੇ ਆ, ਤੇ ਬਾਕੀ ਸ਼ੁਰੂ ਕਰਦੇ ਆ, ਵੇਖਦੇ ਕੀ ਕੁਛ ਹੁੰਦਾ ਅੱਜ।
ਮਾਂਜ ਦੋ ਤੇ ਮੈਂ ਧੋ ਲੈਂਦੀ ਹਾਂ।
ਹੋਰ ਮੈਂ ਕਿਹਾ ਮਾਂਜ ਲਈਏ।
ਡੈਡੀ ਅੱਜ ਸ਼ਾਮ ਨੂੰ ਜਾਂ ਕੱਲ੍ਹ ਸ਼ਾਮ ਤੱਕ ਆ ਜਾਣਗੇ ਨਾ।
ਹੂੰ, ਕੱਲ ਸ਼ਾਮ ਦੀ ਕਰਨੀ, ਅੱਜ ਸ਼ਾਮ ਨੂੰ।
ਉਹਨਾਂ ਉਹਨਾਂ ਦੇ ਵੀ ਕੱਪੜੇ ਵਗੈਰਾ ਸਾਰੇ ਧੋਣੇ ਪੈਣਗੇ ਜਿਹੜੇ ਲੈ ਕੇ ਆਉਣਗੇ, ਫਿਰ ਵਾਪਸ ਬੈਗ ਪੈਕ ਕਰਨੇ ਪੈਣਗੇ।
ਅੱਜ ਰਾਤ ਤੱਕ ਆ। ਹੂੰ। ਕੁਛ ਤਾਂ ਕਰਾਂਗੇ।
ਅਠਾਰਾਂ ਤਰੀਕ ਤਾਂ ਹੋਈ ਗਈ ਅੱਜ।
ਹੂੰ। ਹੋਰ ਮੈਂ ਕਿਹਾ ਭਾਂਡੇ ਧੋ ਕੇ ਤੇ ਫਿਰ ਦੇਖੀਏ ਕਿੱਧਰ ਨੂੰ ਚੱਲਦੇ ਆ, ਕੁਛ ਨਾ ਕੁਛ ਕਰਦੇ ਆ। ਮੇਰੀਆਂ ਵੇਲਾਂ ਤਾਂ ਮੀਂਹ ਨਾਲ ਹੋਰ ਵੀ ਉੱਗ ਗਈਆਂ ਵਾ, ਮੈਂ ਦੇਖ ਕੇ ਆਈ ਆ ਸਾਰੇ ਨਿਗਾਹ ਮਾਰ ਕੇ। ਹੋਰ ਹਾਂ, ਮੀਂਹ ਦੇ ਪਾਣੀ ਨਾਲ ਤੇ ਜਿਹੜੀਆਂ ਨਹੀਂ ਵੀ ਉੱਗਣੀਆਂ ਉਹ ਵੀ ਉੱਗ ਜਾਣਗੀਆਂ।
ਕੱਲ੍ਹ ਮੀਂਹ ਆਇਆ ਸੀ ਤਾਂ ਕਰਕੇ ਸਾਰੇ ਹੀ ਹੋ ਗਏ ਆ।
ਚੱਲ ਇਹ ਵੀ ਸ਼ੁਕਰ ਲੱਥਾ ਹੋਣਾ ਵੀ ਚੱਲ
ਹੋਰ ਵੇਲਾ ਆਪਣੇ ਆਪ ਹੋ ਜਾਂਦੀ।
ਵੇਲਾਂ ਉੱਗ ਗਈਆਂ। ਭਾਈ ਗਰਮੀਆਂ ਦੇ ਵਿੱਚ ਤਾਂ ਬੜੀਆਂ ਸੰਭਾਲਣੀਆਂ ਪੈਣੀਆਂ ਇਹ, ਗਰਮੀਆਂ ਨੂੰ ਸੜ ਜਾਂਦੀ ਹੁੰਦੀਆਂ ਧੁੱਪ ਨਾਲ।
ਹਮ।
ਅੱਜ ਜਿੰਨਾ ਚਿਰ ਮੌਸਮ ਠੰਡਾ ਓਨਾ ਚਿਰ ਤਾਂ ਲੋੜ ਨਹੀਂ ਗੀ, ਤੇ ਗਰਮੀਆਂ ਨੂੰ ਬੜਾ ਇਹ ਸੰਭਾਲ ਸੰਭਾਲ ਕੇ ਰੱਖਣੀਆਂ ਪੈਣੀਆਂ ਛਾਂ ਛੂੰ ਕਰਕੇ।
ਮਨਪ੍ਰੀਤ ਵੀ ਕੰਮ ਤੇ ਗਿਆ ਅੱਜ।
ਹਾਂ, ਮਨਪ੍ਰੀਤ ਚਲਾ ਗਿਆ ਸੀ ਕੰਮ ਤੇ, ਉਹਦੀ ਰੋਟੀ ਬਣਾ ਕੇ ਤਿਆਰ ਕਰਤੀ ਆਪਾਂ, ਤੇ ਉਹ ਵੀ ਵਿਚਾਰਾ ਕੱਲ ਸਾਰਾ ਦਿਨ ਭਿੱਜ ਕੇ ਆਇਆ ਮੇਰੇ ਨਾਲ ਹੀ।
ਡੈਡੀ ਦਾ ਅੱਜ ਕੀ ਆਇਆ?
ਜਦੋਂ ਦਵਾਈ ਲੈਣ ਜਾਈਏ ਸ਼ਹਿਰ, ਉਦੋਂ ਹੀ ਮੀਂਹ ਪੈਣ ਲੱਗ ਪੈਂਦਾ। ਪਿਛਲੀ ਵਾਰ ਵੀ ਗਏ ਸੀ, ਉਦੋਂ ਵੀ ਮੀਂਹ ਪੈਣ ਲੱਗ ਗਿਆ। ਕੱਲ ਵੀ ਭਿੱਜ ਗਿਆ। ਡੈਡੀ ਦਾ ਆਧਾਰ ਕਾਰਡ ਬਣ ਕੇ ਆਇਆ, ਜਿਹੜਾ ਨਵਾਂ ਦਿੱਤਾ ਹੋਇਆ ਸੀ ਨਾ ਬਣਨਾ, ਉਹ ਆਇਆ ਹੈ।
ਕਿੱਥੇ ਪਿਆ?
ਪਤਾ ਨਹੀਂ ਜੱਸੀ ਨੇ ਰੱਖਿਆ ਫੜ ਕੇ ਮੇਰੇ ਕੋਲੋਂ, ਕਹਿੰਦੀ ਮੈਂ ਰੱਖ ਦਿੰਨੀ ਆ। ਸੁੱਖਾ ਹੈ?
ਫੋਨ ਦੀ ਬੈਟਰੀ ਡੈਡ ਆ।
ਕਿਹੜੇ ਦੀ?
ਪਤਾ ਨਹੀਂ ਕਿਹੜੇ ਦੀ ਬੋਲੀ।
ਇਹਦੀ ਇਹਦੀ ਇਹਦੀ।
ਇਹਦੀ ਆ।
ਹੂੰ।
ਹਾਏ, ਮੇਰੀ ਦਵਾਈ ਲਿਆ, ਚੇਤਾ ਆ ਗਿਆ। ਚਮਚਾ ਦੇਖ ਕੇ ਚੇਤਾ ਆਇਆ।
ਤਿੰਨ ਟਾਈਮ ਪੀਣੀ ਨਾ?
ਹੂੰ।
ਸਵੇਰੇ ਪੀ ਲਈ?
ਨਹੀਂ, ਸਵੇਰੇ ਪੀ ਲਈ, ਹੁਣ ਵੀ ਪੀ ਆ, ਫਿਰ ਇੱਕ ਵਜੇ ਪੀਊਂਗੀ।
ਠੀਕ ਹੈ।
ਲਿਆ ਫੜ ਕੇ ਦਵਾ।
ਜੀ। ਕੰਮ ਸਾਡਾ ਸਾਰਾ ਨਿਬੜ ਗਿਆ ਸੀਗਾ।
ਆਪਾਂ ਲੱਗੇ ਆ। ਹਾਂ, ਥੋੜਾ ਜਿਹਾ ਕੰਮ ਆਇਆ ਸੀਗਾ ਇਹ, ਮੈਂ ਕਿਹਾ ਕਰ ਦਿੰਨੇ ਆ। ਤੇ ਸਲਵਾਰਾਂ ਸਵਾਈਆਂ ਸੀਗੀਆਂ ਕਿਸੇ ਕੋਲੋਂ, ਤਾਂ ਉਹਨੇ ਚੋਣਾਂ ਪਾਤੀਆਂ ਦਸ ਇੰਚ ਤੇ, ਤੇ ਇਹ ਹੁਣ ਥੋੜ੍ਹੀਆਂ ਜਿਹੀਆਂ ਸੈੱਟ ਕਰਦੇ ਆ ਦੇੜ ਕੇ। ਦੇੜੂਗੀ ਜੱਸੀ, ਸੁੱਖਾ ਨੇ ਕਿਹਾ ਸੀ, ਸੁੱਖਾ ਤੋਂ ਉਧੜੀ ਨਹੀਂ, ਹੁਣ ਜੱਸੀ ਦੇੜੂਗੀ। ਇਹ ਇੱਕ ਜੱਸੀ ਨੇ ਦੇੜਤੀ ਆ, ਮੇਰੇ ਤੋਂ ਉਧੜਦੀ ਨਹੀਂ ਗੀ।
ਇੱਕ ਹੋ ਗਈ।
ਮੈਂ ਕਿਹਾ ਮੈਨੂੰ ਦੇੜ ਕੇ ਦਵੋ ਤੇ ਫਿਰ ਮੈਂ ਕਰਦੀ ਇਹਨਾਂ ਨੂੰ ਸੈੱਟ। ਮੈਨੂੰ ਤਾਂ ਹੈਰਾਨਗੀ ਆਉਂਦੀ ਹੈ ਸਲਵਾਰ ਸੀਣ ਵਾਲੇ ਤੇ ਦਸ ਇੰਚ ਤੇ ਪਲੇਟਾਂ ਪਾਤੀਆਂ ਤਾਂ ਸਲਵਾਰ ਪਾਈ ਵੀ ਸੋਹਣੀ ਨਹੀਂ ਲੱਗਦੀ।
ਆ ਦੇੜਤੀ ਆ।
ਇਹਨੂੰ ਕਰ ਕਰਦੇ ਆ ਅੱਜ ਸੈੱਟ। ਤੇ ਆਹ ਦੇੜਤੀ ਆ ਜੱਸੀ ਨੇ, ਇਹਨੂੰ ਦੁਬਾਰਾ ਚੋਣਾ ਪਾਉਂਦੇ। ਇਹ ਵੀ ਦਸ ਇੰਚ ਤੇ ਹੀ ਸੀਗੀਆਂ, ਮੈਂ ਵੇਖੀ ਪਾਈ ਵੀ ਕੁਛ ਨਹੀਂ ਲੱਗਦੀ ਸੀਗੀ, ਭੈੜੀ ਲੱਗਦੀ ਸੀ ਸਲਵਾਰ। ਤੇ ਇਹਨੂੰ ਵੀ ਥੋੜ੍ਹਾ ਜਿਹਾ ਕਰਦੇ ਆ ਸੈੱਟ। ਇਹਦੇ ਥੋੜ੍ਹੇ ਪਹੁੰਚਿਆਂ ਦੀ ਵੀ ਸੀਣ ਬੜੀ ਆ, ਵੇਖੋ ਇੱਦਾਂ ਲਾਈ ਹੋਈ ਆ, ਥੋੜ੍ਹੀ ਜਿਹੀ ਇਹਦੀ ਸੈੱਟ ਕਰਨ ਵਾਲੀ ਆ, ਇਹ ਵੀ ਕਰ ਦਿੰਦੇ ਆ। ਇੱਥੋਂ ਸਿੱਧਾ ਹੀ ਇੱਧਰ ਨੂੰ ਹੀ ਲੈ ਗਏ, ਥੋੜ੍ਹਾ ਜਿਹਾ ਐਵੇਂ ਲੱਗਣਾ ਸੀ ਟਾਂਕਾ, ਇੱਥੋਂ ਦੀ ਆਉਣਾ ਸੀ, ਤਾਂ ਹੀ ਪਹੁੰਚੇ ਹੋਰ ਤਰ੍ਹਾਂ ਦੇ ਲੱਗਦੇ ਆ। ਇਹ ਵੀ ਕਰਦੇ ਆ ਸੈੱਟ, ਦੋਨੇ ਹੀ ਚੀਜ਼ਾਂ ਕਰ ਦਿੰਦੇ ਆ ਅੱਜ।
ਹੁਣ ਸਾਡੇ ਚੌਲ ਖਾਣ ਦਾ ਮਨ ਹੋ ਗਿਆ। ਸਵੇਰੇ ਐਵੇਂ ਇੱਕ ਇੱਕ ਫੁਲਕਾ ਖਾਧਾ ਸੀ, ਹੁਣ ਇੱਕ ਵੱਜ ਚੱਲਿਆ ਤੇ ਭੁੱਖ ਲੱਗੀ ਸੀ।
ਹਾਂ,
ਮੰਮੀ ਕਹਿੰਦੀ ਚੱਲ ਚਾਵਲ ਬਣਾ ਦਵਾਂ।
ਅੱਗੇ ਕੁਛ ਚਟਪਟਾ ਖਾ ਲਈਦਾ ਸੀਗਾ, ਹੁਣ ਡਾਕਟਰ ਨੇ ਤਲੀ ਚੀਜ਼ ਬੰਦ ਕਰਤੀ।
ਉਹ ਬੰਦ ਕਰਤਾ।
ਹੁਣ ਮੈਂ ਕਿਹਾ ਸਿੰਪਲ ਜਿਹੇ ਚੌਲ ਬਣਾ ਕੇ ਖਾ ਲੈਂਦੇ ਆ, ਫਿਰ ਕੀ ਕਰੀਏ। ਸਵੇਰੇ ਇੱਕ ਇੱਕ ਫੁਲਕੇ ਦਾ ਨਾਸ਼ਤਾ ਜਿਹਾ ਹੋ ਗਿਆ ਸੀ, ਹੁਣ ਰੋਟੀ ਨੂੰ ਨਹੀਂ ਜੀ ਕਰਦਾ, ਹੁਣ ਰੋਟੀ ਨਹੀਂ ਖਾਂਦੇ। ਮੈਂ ਕਿਹਾ ਮਾੜੇ ਜਿਹੇ ਚੌਲ ਬਣਾ ਲੈਂਦੇ ਆ, ਨਾਲੇ ਦਾਲ ਪਈ ਆ ਉਹ ਲੱਗ ਜੂਗੀ ਤੇ ਨਾਲੇ ਚੌਲ ਖਾ ਲੈਂਦੇ ਆ ਬਣਾ ਕੇ। ਬਾਕੀ ਜਿਹੜੀ ਚੀਜ਼ ਆਪਾਂ ਨੂੰ ਪਸੰਦ ਆ ਉਹ ਚੀਜ਼ ਸਾਰੀ ਬੰਦ ਹੋ ਗਈ ਆ। ਚਾਹ, ਤਲੀ ਚੀਜ਼ ਸਭ ਬੰਦ ਆ।
ਆ ਮੁਰਮੁਰੇ ਪਏ ਨੇ, ਕੁਛ ਬਣਾਵਾਂਗੇ।
ਇਹਨਾਂ ਦਾ ਵੀ ਕੁਛ ਬਣਾਵਾਂਗੇ, ਨਹੀਂ ਤਾਂ ਹੁਣ ਨੂੰ ਤਿੰਨ ਚਾਰ ਵਾਰੀ ਤਾਂ ਆਪਾਂ ਚਾਹ ਪੀ ਲੈਣੀ ਸੀਗੀ,
ਮੇਰੀ ਮੰਮੀ ਨੀ ਚਾਹ ਬਿਨਾਂ ਰਹਿੰਦੀ, ਹੁਣ ਰਹਿਣਾ ਪਏਗਾ।
ਹੁਣ ਰਹਿਣਾ ਪਏਗਾ।
ਹਜੇ ਕੋਈ ਭਰੋਸਾ ਨਹੀਂਗਾ, ਅਸੀਂ ਮਾਸੀ ਕੋਲ ਜਾਣਾ ਤੇ ਉੱਥੇ ਮੰਮੀ ਪੀਊ ਲਵੇ ਚਾਹ, ਹਨਾ? ਹਾਂ, ਉੱਥੇ ਤਾਂ ਪੀਏਗੀ।
ਨਾ, ਜੇ ਸਾਡੇ ਡੈਡੀ ਕੋਲ ਹੋਣਗੇ ਤਾਂ ਫਿਰ ਤਾਂ ਨਹੀਂ। ਜੇ ਡੈਡੀ ਨੂੰ ਅਸੀਂ ਕਹਿਤਾ ਨਾ ਡਾਕਟਰ ਨੇ ਚਾਹ ਬੰਦ ਕੀਤੀ ਹੈ।
ਉਹਨੂੰ ਹਲੇ ਪੂਰੀ ਗੱਲ ਨਹੀਂ ਦੱਸੀ ਮੈਂ, ਸਿਰਫ ਉਹਨੂੰ ਇਹ ਦੱਸੀ ਹੈ ਵੀ ਥੋੜਾ ਜਿਹਾ ਇਨਫੈਕਸ਼ਨ ਹੈਗਾ।
ਹਮ
ਉਹਨੂੰ ਪੂਰੀ ਗੱਲ ਨਹੀਂ ਦੱਸੀ, ਮੈਂ ਕਿਹਾ ਐਵੇਂ ਟੈਨਸ਼ਨ ਲੈਣਗੇ, ਘਰੇ ਆਉਣਗੇ ਦੱਸ ਦਾਂਗੇ।
ਆਉਣਗੇ ਨਾ ਫੇਰ। ਜੇ ਮੰਮੀ ਦੇ ਡੈਡੀ ਨੂੰ ਪਤਾ ਲੱਗ ਗਿਆ ਚਾਹ ਬੰਦ ਹੈ, ਤੇ ਫਿਰ ਜਿਹੜੀ ਮੰਮੀ ਇੱਕ ਟਾਈਮ ਪੀਂਦੀ, ਉਹ ਵੀ ਕੋਈ ਪੀਣ ਦੇਣੀ। ਪੀਤੀ ਨਹੀਂ ਨਾ ਅੱਜ ਸਵੇਰ ਦੀ?
ਮੈਂ ਤਾਂ ਅੱਜ ਪੀਤੀ ਨਹੀਂ, ਮੈਂ ਚਾਹ ਨਹੀਂ ਪੀਤੀ, ਤਾਂ ਹੀ ਤਾਂ ਉੱਠਿਆ ਨਹੀਂ।
ਹਾਂ, ਸ਼ਾਮ ਨੂੰ ਪੀ ਲਈ।
ਸ਼ਾਮ ਨੂੰ ਪੀਂਗੀ। ਮੈਂ ਸਵੇਰੇ ਵੀ ਦੁੱਧ ਕੱਪ ਤੱਤਾ ਕਰ ਲਿਆ ਸੀ, ਉਹੀ ਪੀ ਲਿਆ ਸੀਗਾ। ਫਿਰ ਉਸ ਤੋਂ ਬਾਅਦ ਆਪਾਂ ਰੋਟੀ ਬਣਾ ਲਈ,
ਹਮ
ਉਦੋਂ ਫੁਲਕਾ ਖਾ ਲਿਆ ਸੀਗਾ, ਫਿਰ ਦਵਾਈ ਖਾ ਲਈ। ਹੁਣ ਜੀ ਤਾਂ ਚਾਹ ਦਾ ਹੀ ਕਰਦਾ ਸੀਗਾ।
ਆ ਭਰ ਕੇ ਬਣਾ ਦਾ।
ਹਾਂ, ਬਸ ਥੋੜੇ ਜਿਹੇ ਜਿੰਨੇ ਕੁ ਖਾਣੇ ਉਹਨੇ ਕੀ ਬਣਾਉਣੇ ਆ, ਬਈ ਚੀਜ਼ ਵੀ ਨਹੀਂ ਖਾਣੀ।
ਹੋਰ
ਚਾਹ ਤਾਂ ਦਿਹਾੜੀ 'ਚ ਅੱਠ ਅੱਠ ਵਾਰੀ ਬਣਾ ਕੇ ਪੀਦੀ ਸੀਗੀ,
ਸਿਆਲਾਂ 'ਚ ਕੁਛ ਜ਼ਿਆਦਾ ਹੀ ਪੀਂਦੇ ਆ।
ਤੇ ਹੁਣ
ਗਰਮੀ 'ਚ ਤਾਂ ਵੈਸੇ ਵੀ ਇੱਕ ਟਾਈਮ ਦੋ ਟਾਈਮ ਹੀ ਬਣਦੀ।
ਚਾਹ ਦਾ ਕਰਕੇ ਜ਼ਿਆਦਾ ਪ੍ਰੋਬਲਮ ਆਈ ਸੀਗੀ, ਚਾਹ ਜ਼ਿਆਦਾ ਸੀ।
ਅੱਜ ਨਾ ਮੈਂ ਨਵਾਂ ਜੁਗਾੜ ਲਾ ਕੇ ਵਾਸ਼ ਆ ਸਿੰਕ ਸਾਫ਼ ਕੀਤਾ, ਵਾਈਟ ਵਾਈਟ ਨਿਕਲ ਆਇਆ,
ਆ ਲੈ ਫੜੀ। ਹੂੰ
ਵਾਈਟ ਹੋ ਗਿਆ ਸਾਰਾ ਸਿੰਕ।
ਹਾਂ, ਸਾਫ਼ ਹੋ ਗਿਆ।
ਬੇਕਿੰਗ ਪਾਊਡਰ ਨਾਲ ਸਾਫ਼ ਕੀਤਾ ਸੀ, ਵਾਈਟ ਹੋ ਗਿਆ।
ਕਈ ਕਈ ਤਾਂ ਤੁੱਕੇ ਵਧੀਆ ਲੱਗ ਜਾਂਦੇ ਆ।
ਮੈਂ ਵੀਡੀਓ ਵੇਖੀ ਸੀਗੀ, ਮੈਂ ਕਿਹਾ ਚੱਲ ਕਰਕੇ ਵੇਖਦੇ ਹਾਂ ਅੱਜ ਸਵੇਰੇ।
ਉਹ ਕਚਰੇ ਵਾਲਾ ਕਿੱਥੇ ਰੱਖਿਆ ਬਾਹਰ?
ਬਾਹਰ ਹੋ। ਹੋਰ ਪਿਆਜ਼ ਤੁਸੀਂ ਚੀਰ ਤੇ ਮੈਂ ਆ ਕਰਤਾ, ਚਾਵਲ ਧੋ ਦਿੱਤੇ ਆ ਔਰ ਕੁੱਕਰ ਨੂੰ ਰੱਖੀਏ। ਲੈ ਹੁਣ ਤੁਸੀਂ ਚਾਵਲ ਧੋ ਦਿਓ, ਫਿਰ ਨਹਾ ਲਈਏ ਅਸੀਂ, ਤੇ ਤੁਸੀਂ ਮਸ਼ੀਨ ਤੇ ਬਹਿ ਜਾਓ ਤੇ ਮੈਂ ਆਪਦਾ ਪੜ੍ਹ ਲਵਾਂ।
ਹੂੰ
ਵੈਸੇ ਕੱਲ ਮੀਂਹ ਪਿਆ, ਥੋੜੀ ਜਿਹੀ ਨਾ ਧੁੱਪ ਕਰਤੀ, ਨਹੀਂ ਤਾਂ ਅੱਗੇ ਧੁੱਪ ਬਹੁਤ ਹੋ ਗਈ ਸੀਗੀ।
ਬਹੁਤ ਹੋ ਗਈ ਸੀ ਦੋ ਤਿੰਨ ਦਿਨ ਧੁੱਪ ਨੇ ਤਾਂ ਜਾਨ ਕੱਢ ਲਈ ਸੀਗੀ।
ਹਮ
ਹੁਣ ਕੱਲ ਦਾ ਥੋੜਾ ਜਿਹਾ ਠੰਡਾ ਮੌਸਮ ਹੋਇਆ। ਇਹ ਦੋ ਕੁ ਦਿਨ ਮੀਂਹ ਮੂੰਹ ਪੈ ਗਿਆ ਤੇ ਰਹਿ ਜਾਣਾ, ਫੇਰ ਉਹੀ ਗਰਮੀ ਤਵਾੜ ਚੜ ਜਾਣਾ ਗਰਮੀ ਦਾ।
ਗਰਮੀ ਬਹੁਤ ਪੈਂਦੀ।
ਸੁੱਖਾ ਉਧਰੋਂ ਜੀਰਾ ਸਸਤਾ ਮਿਲਦਾ, ਮੈਂ ਤਾਂ ਡੈਡੀ ਨੂੰ ਕਿਹਾ ਸੀ ਲੈ ਕੇ ਆਇਓ, ਮੈਂ ਕਿਹਾ ਭਾਵੇਂ ਕਿੱਲੋ ਹੀ ਲੈ ਆਇਓ।
ਉਹ ਤਾਂ ਹੁਣ ਅੱਜ ਸ਼ਾਮ ਨੂੰ ਜਦੋਂ ਆਉਣਗੇ।
ਉਹ ਤਾਂ ਪਤਾ ਨਹੀਂ ਹੁਣ ਉਹਨਾਂ ਨੇ ਲਿਆ ਕਿ ਨਹੀਂ ਲਿਆ, ਮੈਂ ਪੁੱਛਿਆ ਵੀ ਨਹੀਂ ਮੁੜ ਕੇ।
ਕੜੇ ਵਗੈਰਾ ਲੈ ਲਏ ਸੀਗੇ ਜਿਹੜੇ ਮੰਗਾਏ ਸੀ?
ਇੱਕ ਆਪਦਾ ਹੀ ਮੰਗਾਇਆ ਸੀ, ਮੈਂ ਲੈ ਲਿਆ ਸੀ ਉਹਨੇ ਲੈ ਲਈ ਵਾਲਾ।
ਨਾਨੀ ਵਾਸਤੇ ਨਹੀਂ ਮੰਗਾਏ?
ਉਹ ਤਾਂ ਦਿਖਾ ਕੇ ਲਈ ਆ, ਤਾਂ ਜੀਰੇ ਦਾ ਨਹੀਂ ਮੈਂ ਪੁੱਛਿਆ ਨਹੀਂ। ਜੀਰਾ ਉਧਰ ਸਸਤਾ ਮਿਲਦਾ।
ਹਮ, ਮਿਲਦਾ ਪਿਛਲੀ ਵਾਰ ਵੀ ਲੈ ਕੇ ਆਏ ਸੀ ਡੈਡੀ।
ਪਿਛਲੀ ਵਾਰ ਮੈਂ ਮੰਗਾਇਆ ਸੀ, ਮੈਂ ਅੱਧਾ ਕਿਲੋ ਮੰਗਾਇਆ ਸੀਗਾ ਤਾਂ ਸਾਲ ਭਰ ਚੱਲਿਆ ਉਹ।
ਹਮ
ਵਧੀਆ ਸੀਗਾ ਨਾਲੇ।
ਉਧਰ ਵੀ ਮੀਂਹ ਪੈਣ ਲੱਗ ਗਿਆ।
ਹਾਂ, ਉੱਥੇ ਵੀ ਮੀਂਹ ਹੈਗਾ ਅੱਜ, ਮੈਂ ਵੀਡੀਓ ਕੀਤੀਆਂ ਨੇ।
ਡੈਡੀ ਨੇ
ਸੁੱਖਾ ਧੂਆ ਚੰਗੀ ਤਰ੍ਹਾਂ ਟੋਟੀਆ ਸਾਫ਼ ਨਹੀਂ ਕੀਤਾ ਹੈਗਾ, ਮਲਾਈ ਚੰਗੀ ਤਰ੍ਹਾਂ ਨਹੀਂ ਲੱਥੀ ਟੋਟੀਆ ਛੱਡਣੀ ਬੈਸਟ ਸਮਝਦੀ ਏ। ਜੇ ਡਾਕਟਰ
ਸ਼ੁਕਰ ਹੈ ਮੰਮੀ ਨੇ ਡਾਕਟਰ ਨਹੀਂ ਛੱਡਿਆ ਨੇ, ਚਾਹ ਛੱਡਤੀ।
ਜੇ ਡਾਕਟਰ ਛੱਡਦਾ ਤਾਂ ਫਿਰ ਆਪਾਂ ਨੇ ਆਪਣੇ ਸਾਹ ਹੀ ਛੁੱਟ ਜਾਣੇ ਆ, ਜਿਹੜੇ ਹਾਲਾਤ ਆ।
ਹੋਰ ਕੀ।
ਲੋਕੀ ਕਹਿੰਦੇ ਡਾਕਟਰ ਹੀ ਛੱਡ ਦੋ, ਪਰ ਨਹੀਂ ਭਾਈ, ਡਾਕਟਰ ਵੀ ਕੀ ਮਾੜਾ ਕਰਦੇ ਆ, ਉਹ ਵੀ ਵਿਚਾਰੇ ਆਪਣੇ ਫਾਇਦੇ ਲਈ ਕਹਿੰਦੇ ਆ। ਉਹਨਾਂ ਨੇ ਤੇ ਕੀ ਕਹਿਣਾ, ਨਾ ਉਹਨਾਂ ਨੇ ਆਪਾਂ ਨੂੰ ਚਾਹ ਬਣਾ ਕੇ ਦੇਣੀ ਹਨਾ, ਨਾ ਮਿੱਠਾ ਰੋਟੀ ਲਿਆ ਕੇ ਦੇਣਾ, ਆਪਣੇ ਫਾਇਦੇ ਲਈ ਆ। ਚਲੋ ਆਪਾਂ ਛੱਡ ਦਾਂਗੇ ਤੇ ਸੌਖੇ ਰਹਾਂਗੇ। ਘੱਟ ਕਰ ਦਿੰਨੇ ਆ, ਕਦੇ ਪੀ ਲਈ ਕਦੇ ਨਾ ਪੀਤੀ, ਛੱਡਣੀ ਨਹੀਂ।
ਛੱਡਣੀ ਨਹੀਂ, ਘੱਟ ਕਰ ਦਿੰਦੇ ਆ।
ਸਵੇਰੇ ਮੈਂ ਚਾਹ ਸੀ ਥੋੜੀ ਜਿਹੀ ਵਿੱਚ ਚਾਹ ਰਲਾ ਕੇ ਤੇ ਦੁੱਧ ਪੀਤਾ ਸੀਗਾ, ਥੋੜੀ ਜਿਹੀ ਚਾਹ। ਤੁਹਾਨੂੰ ਵੀ ਮੈਂ ਪੂਰਾ ਚਾਹ ਨਹੀਂ ਬਣਾ ਕੇ ਦਿੱਤੀ ਸੀਗੀ, ਦੁੱਧ ਹੀ ਪਾਇਆ ਸੀ ਮੇਰਾ। ਮੈਂ ਸਾਰਿਆਂ ਦੀ ਛੁਡਾ ਲੈਣੀ ਆ ਚਾਹ, ਇੱਕ ਦੀ ਸੁੱਖਾਂ ਵਾਸੀਆਂ ਲੈਂਦੀ ਆ ਅੱਜ ਇਹਨਾਂ ਨੂੰ।
ਮੈਨੂੰ ਇੰਨਾ ਨੀ ਗਾ ਚਾਹ ਦਾ, ਮੈਨੂੰ ਸਿਰ ਮੈਨੂੰ ਤੁਹਾਨੂੰ ਪਤਾ ਹੀ ਹੈ, ਇੱਕ ਦੋ ਘੁੱਟ ਹੀ ਪੀਂਦੀ ਆ ਚਾਹ ਦੇ ਵੈਸੇ ਵੀ।
ਮੈਂ ਸਾਰਿਆਂ ਦੀ ਛੁਡਾ ਦੇਣੀ ਚਾਹ,
ਮੈਂ ਚਾਹ ਉਦੋਂ ਪੀਂਦੀ ਜਦੋਂ ਠੰਡੀ ਹੋ ਜਾਂਦੀ।
ਕਿਉਂਕਿ ਚਾਹ ਤਾਂ ਚਾਹੇ ਕੋਈ ਮਰੀਜ਼ ਆ, ਚਾਹੇ ਕੋਈ ਜਿੱਦਾਂ ਮਰਜ਼ੀ ਆ, ਚਾਹ ਖਰਾਬ ਕਰਦੀ ਆ।
ਕਲੈਪਿੰਗ। ਹੁਣੇ ਗੈਸ ਸਾਫ਼ ਕੀਤਾ, ਮੇਰੀ ਮੰਮੀ ਨੇ ਨਮਕ ਡੋਲਤਾ ਉੱਤੇ।
ਡੁੱਲ ਗਿਆ, ਡੋਲ ਤਾਂ ਨਹੀਂ।
ਨਹੀਂ ਮੰਮੀ, ਉਹ ਤਾਂ ਤੂੰ ਕਾਲ ਕਰਕੇ ਵੀ ਕਰ ਹੋਏ ਗਰਮ ਹੈ।
ਹੋਏ ਆ ਵੇਲਾ ਮੇਰਾ ਹੱਥ ਸੜ ਚੱਲਿਆ ਸੀਗਾ ਚੱਕਣ ਲੱਗੀ
ਹੁਣੇ ਮੈਂ ਗੈਸ ਸਾਫ਼ ਕਰਕੇ ਗਈ ਆ।
ਚੱਕਦਾ।
ਚਾਵਲ ਖਾ ਲਈਏ, ਫਿਰ ਤੁਸੀਂ ਸਟਿਚਿੰਗ ਕਰ ਲਓ।
ਹੂੰ ਉਹ ਦੇਤੀਆਂ ਜੱਸੀ ਨੇ, ਮੈਂ ਕਰਦੀ ਆ ਸੈੱਟ ਉਹਨਾਂ ਨੂੰ।
ਅੱਜ ਜੱਸੀ ਦਾ ਸੂਟ ਆਣਾ ਤੇ ਮੇਰਾ ਸੂਟ ਦਾ ਮੈਂ ਕੈਂਸਲ ਹੀ ਕਰ ਦਿੱਤਾ, ਮੈਨੂੰ ਕੋਈ ਪਸੰਦ ਹੀ ਨਹੀਂ ਆਉਂਦਾ ਪਿਆ।
ਹੂੰ ਤੂੰ ਪਸੰਦ ਹੀ ਉਦਾਂ ਦੇ ਕਰਦੀ ਜਿਹੜੇ ਮੈਨੂੰ ਪਸੰਦ ਨਹੀਂ ਆਉਂਦੇ।
ਤੁਸੀਂ ਵੀ ਉਦਾਂ ਦੇ ਪਸੰਦ ਕਰਦੇ ਜਿਹੜੇ ਮੈਨੂੰ ਪਸੰਦ ਨਹੀਂ ਆਉਂਦੇ ਪਏ।
ਹੈਂ, ਮੈਂ ਕੀ ਕਰਾਂ, ਉਹ ਵੇਖ ਲਾ ਮੇਰੀ ਧੀ ਨੂੰ। ਫਿਰ ਕਹਿੰਦੀ ਆ
ਹੁਣ ਮੇਰੇ ਡੈਡੀ ਆਣਗੇ, ਫਿਰ ਮੈਂ ਵੇਖਦੀ ਆ, ਡੈਡੀ ਨੂੰ ਹੀ ਪੁੱਛ ਲਾਂਗੀ।
ਡੈਡੀ ਨੂੰ ਕੀ ਪੁੱਛਣਾ, ਫਿਰ ਕਹਿੰਦੀ ਆ ਉਹਦੀ ਚੀਜ਼ ਬੜੀ ਵਧੀਆ ਹੁੰਦੀ ਆ, ਉਹਨੂੰ ਮੰਮੀ ਜ਼ਿਆਦਾ ਪਿਆਰ ਕਰਦੀ, ਉਹ ਫਿਰ ਮੇਰੀ ਪਸੰਦ ਚੀਜ਼ ਤਾਂ ਪਾ ਲੈਂਦੀ ਆ ਅਗਲੀ ਐਵੇਂ।
ਮੈਨੂੰ ਪਤਾ ਨਹੀਂ ਕਿਉਂ ਇਸ ਵਾਰ ਕੁਛ ਪਸੰਦ ਨਹੀਂ ਆਉਂਦਾ ਪਿਆ।
ਹੁਣ ਉਹਨੂੰ ਮੈਂ ਚੱਪਲ ਲੈ ਕੇ ਦੇਣੀ, ਜਿਹੜੀ ਲਿਆਤੀ ਉਹਨੇ ਉਹੀ ਪਾ ਲੈਣੀ ਆ।
ਮੈਂ ਤਾਂ ਆਪਦੀ ਆਰਡਰ ਕੀਤੀ ਹੈ।
ਤੂੰ ਤਾਂ ਫਿਰ ਨਖਰੇ ਕਰਦੀ ਆ।
ਮੈਂ ਹੁਣ ਤੁਹਾਨੂੰ ਦਿਖਾ ਕੇ ਆਰਡਰ ਕੀਤੀ ਏ।
ਸੂਟ ਵੀ ਤਾਂ ਮੈਨੂੰ ਦਿਖਾਇਆ ਹੀ ਸੀ, ਮੈਂ ਤੈਨੂੰ ਉਦੋਂ ਹੀ ਕਿਹਾ ਸੀਗਾ, ਮੈਂ ਕਿਹਾ ਨਾ ਕਰ।
ਹੁਣ ਵੇਖਦੇ ਹਾਂ ਕੀ ਕਰਦੇ ਆ, ਮੈਨੂੰ ਕੋਈ ਪਸੰਦ ਹੀ ਨਹੀਂ ਆਉਂਦਾ ਪਿਆ ਸੂਟ, ਪਤਾ ਨਹੀਂ ਕਿਵੇਂ ਦਾ।
ਪਸੰਦ ਨਾ ਪਸੰਦ ਦੀ ਨਹੀਂ, ਫਿਰ ਆਪਾਂ ਤਾਂ ਕਹੀਏ ਦੁਨੀਆ ਤੋਂ ਵੱਖਰੀ ਚੀਜ਼ ਤਾਂ ਮਿਲਣੋਂ ਰਹੀ ਆਪਾਂ ਨੂੰ।
ਵੱਖਰੀ ਤੇ ਨਹੀਂ, ਕੋਈ ਵਧੀਆ ਵੀ ਤਾਂ ਹੋਵੇ। ਜਿਹੜੀ ਮੈਨੂੰ ਵਧੀਆ ਆਉਂਦੀ ਮੰਮੀ ਨੂੰ ਨਹੀਂ ਆਉਂਦੀ, ਜਿਹੜੀ ਮੰਮੀ ਨੂੰ ਆਉਂਦੀ ਉਹ ਮੈਨੂੰ ਨਹੀਂ ਆਉਂਦੀ ਵੀ।
ਮੇਰਾ ਹੱਥ ਗਿੱਲਾ ਸੀ, ਮੈਂ ਕਿਹਾ ਲੂਣ ਚੱਕ ਲਾਂ। ਲਓ ਬਈ, ਚੌਲ ਬਣਦੇ ਆ ਤਾਂ ਖਾ ਕੇ ਫਿਰ ਮੈਂ ਬੈਠਾ ਮਸ਼ੀਨ ਤੇ, ਉਹ ਦੋਨੇ ਸਲਵਾਰਾਂ ਨੂੰ ਸੈੱਟ ਕਰ ਲਵਾਂ। ਫਿਰ ਸੂਟ ਕੱਟ ਕੱਟਣੇ ਆ ਹਲੇ ਜਿਹੜੇ ਆਏ ਆ। ਪੁੱਛਦੀ ਆ ਤੇਰੀ ਮਾਸੀ ਨੂੰ ਕੀ ਕਹਿੰਦੀ ਆ, ਨਹੀਂ ਤਾਂ ਕੱਟ ਲੈਂਦੇ ਆ ਬਹਿ ਕੇ।
ਅਸ਼ਿੰਖ ਦਾ ਆਈਡੀਆ ਵੈਸੇ ਮੈਂ ਸੋਚਿਆ ਨਹੀਂ ਸੀ ਇੰਨਾ ਸਾਫ਼ ਨਿਕਲ ਜਾਏਗਾ।
ਜੇ ਲਾਈਏ ਹੱਥ ਤਾਂ ਚੀਜ਼ ਸਾਫ਼ ਨਿਕਲੀ ਆਉਂਦੀ ਆ।
ਹੋਰ ਬਲੈਕ ਬਲੈਕ ਸਾਰਾ ਨਿਕਲ ਜਾਂਦਾ।
ਆਪਾਂ ਉਹ ਦਿਨ ਹੱਥ ਸਾਫ਼ ਕੀਤੇ, ਕਿੱਡੇ ਵਧੀਆ ਰਹੇ ਆ।
ਹੋਰ ਹੁਣ ਫੇਰ ਕਰ ਲੈਣੇ ਆ।
ਹਾਂ, ਕਰਦੇ ਇੱਕ ਦਿਨ ਫਿਰ ਦੁਬਾਰਾ ਕਰਦੇ ਆ।
ਚਾਵਲ ਆਪਣੇ ਬਣ ਗਏ ਸੀ, ਹੁਣ ਖਾਂਦੇ ਆ। ਮੰਮੀ ਨੂੰ ਫੋਨ ਆ ਗਿਆ ਮਾਸੀ ਦਾ ਤੇ ਮਾਸੀ ਨਾਲ ਗੱਲ ਕਰਦੇ ਪਏ ਆ। ਆਪਾਂ ਖਾਂਦੇ ਹਾਂ ਚਾਵਲ, ਖਾ ਕੇ ਤੇ ਫਿਰ ਲੱਗਦੇ ਹਾਂ ਸਟਿਚਿੰਗ ਵੱਲ। ਜੀ ਚਾਹ ਤੋਂ ਬਿਨਾਂ ਤਾਂ ਅਸੀਂ ਰਹਿ ਨਹੀਂ ਸਕਦੇ। ਫਿਰ ਮੰਮੀ ਵਾਸਤੇ ਮੈਂ ਕਿਹਾ ਦੁੱਧ ਗਰਮ ਕਰ ਦਿੰਦੇ ਹਾਂ ਅਸੀਂ, ਇਸੇ ਦੁੱਧ 'ਚ ਥੋੜ੍ਹੀ ਜਿਹੀ ਪੱਤੀ ਪਾ ਲਾਂਗੇ। ਤੇ ਆਲਸ ਭਰਿਆ ਪਿਆ ਸੀਗਾ ਤੇ ਮੰਮੀ ਕਹਿੰਦੀ ਚੱਲ ਥੋੜ੍ਹੀ ਜਿਹੀ ਬਣਾ ਕੇ ਪੀ ਲਓ। ਔਰ ਫਿਰ ਸਟਿਚਿੰਗ ਕਰਦੇ ਆ। ਮੰਮੀ ਨੇ ਤਾਂ ਸੋ ਲਿਆ ਹੁਣ, ਮੈਂ ਕਿਹਾ ਚੱਲ ਮੰਮੀ ਨੂੰ ਦੁੱਧ ਗਰਮ ਕਰਕੇ ਦਿੰਦੇ ਹਾਂ, ਅਸੀਂ ਚਾਹ ਪੀ ਲੈਂਦੇ ਹਾਂ ਥੋੜ੍ਹੀ ਜਿਹੀ, ਫਿਰ ਦੇਖਦੇ ਹਾਂ ਕੀ ਕੁਛ ਕਰਦੇ ਹਾਂ। ਅਮ ਗੁੜ ਪਾਵਾਂ ਜਾਂ ਖੰਡ ਦੁੱਧ 'ਚ?
ਥੋੜੀ ਜਿਹੀ ਖਾਲੀ ਕਰ।
ਠੀਕ। ਲਓ ਜੀ, ਮੰਮੀ ਸਲਵਾਰ ਸੀਨ ਲੱਗੇ ਨੇ ਹੁਣ।
ਪਹਿਲਾਂ ਸੌਂ ਲਿਆ ਥੋੜਾ ਚਿਰ, ਨੀਂਦ ਜੀ ਆ ਗਈ ਸੀ। ਹੁਣ ਮੈਂ ਕਿਹਾ ਇਹਨੂੰ ਇੱਕ ਨੂੰ ਤਾਂ ਚੱਲ ਇੱਕ ਨੂੰ ਜਾਂ ਦੋਨਾਂ ਨੂੰ ਕਰ ਦਵਾਂ ਤਿਆਰ।
ਫੋਨ ਆ ਗਿਆ।
ਫੋਨ ਆ ਗਿਆ।
ਜੱਸੀ ਦੇਈ ਇੱਕ ਹੋਰ ਪਾਰਸਲ।
ਇਹ ਪਾਰਸਲ ਮੈਂ ਜਿਹੜਾ ਆਰਡਰ ਦਿੱਤਾ ਸੀ ਉਹ ਆਇਆ।
ਓਏ ਜੀ, ਇਹ ਹੁਣ ਮੰਮੀ ਦੀ ਪਸੰਦ ਹੈ ਜੱਸੀ ਦਾ ਸੂਟ।
ਹਾਂ, ਦੇਖਦੇ ਕੀ ਆ, ਪਸੰਦ ਆ।
ਦੇਖਦੇ ਆ।
ਜੱਸੀ ਤੂੰ ਤਿਆਰ ਹੋ, ਪਾ ਕੇ ਦਿਖਾ ਦਵਾ।
ਵੇਖਦੇ ਆ, ਮਤਲਬ ਕਿ ਵੇਖਦੇ ਆ ਕਿੱਦਾਂ ਦਾ ਆਇਆ।
ਉਹੀ ਆਇਆ ਜਿਹੜਾ ਮੈਂ ਦਿੱਤਾ ਸੀ।
ਨਹੀਂ, ਵਧੀਆ ਚੇ ਕਿ ਨਹੀਂ?
ਹਾਂ, ਵਧੀਆ ਤਾਂ। ਹਾਂ, ਇਸੇ ਇਸੇ ਕਹਤੇ ਹੈ, ਇਸੇ ਕਹਤੇ ਹੈ ਸੂਟ।
ਇਹ ਮੇਰਾ ਸਾਈਜ਼ ਹੈ, ਮੈਨੂੰ ਪੂਰਾ ਆਏਗਾ। ਆ ਮੇਰਾ ਸਾਈਜ਼ ਹੈ, ਮੈਨੂੰ ਪੂਰਾ ਆਏਗਾ।
ਐਵੇਂ ਤੇਰਾ ਸਾਈਜ਼ ਏ। ਜੱਸੀ, ਤੂੰ ਪਾ ਕੇ ਆ।
ਮੈਂ ਵੀ ਇਹਦੇ ਨਾਲ ਆਰਡਰ ਕਰਨ ਲੱਗੀ ਹਾਂ।
ਜਦੋਂ ਮੈਂ ਕਹਿੰਦੀ
ਨਹੀਂ ਮੰਮੀ,
ਮੈਂ ਤੁਹਾਨੂੰ ਕਰਨੀ ਹੈ, ਰੁਕ।
ਇੱਕ ਮਿੰਟ ਮੰਮੀ, ਮੇਰੀ ਗੱਲ ਸੁਣੋ। ਜੇ ਆਹ ਸਾਈਜ਼ ਮੈਨੂੰ ਪੂਰਾ ਆ ਗਿਆ, ਮੈਂ ਇਸੇ ਸਾਈਜ਼ 'ਚ ਕਰ ਲਾਂਗੀ। ਮੈਨੂੰ ਪਜਾਮੇ ਦਾ ਇਹਦਾ ਮਤਲਬ ਪਲਾਜ਼ੋ ਦਾ ਹੈ ਔਖਾ ਕਿ ਇਹਦਾ ਉਹ ਆਏਗਾ ਕਿ ਨਹੀਂ ਮੈਨੂੰ।
ਤੂੰ ਨਾ ਨੀਤ ਮਾੜੀ ਨਾ ਕਰਿਆ ਕਰ ਮੁੜ ਕੇ। ਹਾਂ, ਰਹਿਣ ਦੇ।
ਵਧੀਆ ਆਇਆ, ਮੈਂ ਲਾਂਗੀ ਹੁਣ ਇਹਦੇ ਨਾਲ ਦਾ।
ਰੁਕ ਜਾ।
ਨਹੀਂ, ਮੈਂ ਲਾ ਕੇ ਦੇਖਣੀ ਆ ਬਸ। ਜੇ ਮੈਨੂੰ ਪੂਰਾ ਆਇਆ ਨਾ ਤੇ ਫਿਰ ਮੈਂ ਵੀ ਇਹਦੇ ਨਾਲ ਦਾ ਮੈਂ ਵੀ
ਡੈਡੀ, ਇੱਧਰ ਵੇਖ, ਪਹਿਲਾਂ ਮੇਰਾ ਸੂਟ ਆਇਆ। ਹੁਣ ਰੁਕ ਜਾ, ਹੁਣੇ ਪੁੱਜਦੀ ਪਈ ਏ, ਰੁਕ।
ਵੀਡੀਓ ਕਾਲ ਲਾ ਲਈ ਡੈਡੀ ਨੂੰ।
ਕਹਿੰਦੀ ਮੈਂ ਵੀ ਲੈਣਾ ਇਹਦੇ ਨਾਲ ਦਾ। ਪਹਿਲਾਂ ਇਹਨੇ ਆਪਦੇ ਮਨਪਸੰਦ ਦਾ ਕੀਤਾ ਤੇ ਉਹ ਕਿਸੇ ਕੰਮ ਦਾ ਸੂਟ ਨਹੀਂ। ਇਹ ਜੱਸੀ ਦਾ,
ਮੇਰਾ ਸੂਟ,
ਜੱਸੀ ਦਾ, ਜੱਸੀ ਦਾ
ਮੇਰਾ ਮੇਰਾ
ਸੁੱਖਾ।
ਸੁੱਖਾ ਕਹਿੰਦੀ ਪਈ ਏ।
ਹਾਂ ਬਸ, ਡੈਡੀ ਨੇ ਵੀ ਕਹਿਤਾ।
ਇਹਨੇ ਮੰਗਵਾਇਆ ਸੀਗਾ ਤੇ ਕਿਸੇ ਕੰਮ ਦਾ ਨਹੀਂ ਸੀ, ਬੁੱਢੀਆਂ ਵਾਲਾ।
ਖਿੱਚ ਕੇ ਰੱਖ ਕੇ ਮਾਰਨਾ।
ਮੈਂ ਰਿਟਰਨ ਕੀਤਾ ਕੱਲ।
ਕੀ ਮੈਨੂੰ ਵੀ ਡੈਡੀ ਨੇ ਕਹਿਤਾ ਇਹਦੇ ਨਾਲ ਦਾ ਮੰਗਾ ਲਈ।
ਤੂੰ ਨਾ ਨੀਤ ਮਾੜੀ ਨਾ ਕਰਿਆ ਕਰ ਆਪਦੀ ਵਾਰੀ। ਹਾਂ, ਜਦੋਂ ਮੈਂ ਕਿਹਾ ਸੀਗਾ, ਮੈਂ ਸਵੇਰੇ ਵੀ ਇਹਨੂੰ ਕਿਹਾ, ਮੈਂ ਕਿਹਾ ਸੁੱਖਾ ਇਹਦੇ ਨਾਲ ਦਾ ਮੰਗਾ ਲਾ।
ਮੈਂ ਡੈਡੀ ਦੀ ਪਸੰਦ ਦਾ ਪਾਵਾਂਗੀ ਹੁਣ।
ਨਹੀਂ, ਮੈਂ ਨਹੀਂ ਮੰਗਵਾਉਣਾ।
ਮੰਮੀ, ਹੁਣ ਮੈਨੂੰ ਪਲਾਜ਼ੋ ਦਾ ਪਤਾ ਲੱਗ ਜਾਏਗਾ, ਹੁਣ ਪਾ ਕੇ ਵੇਖਾਂਗੀ ਪਹਿਲਾਂ ਇਹਨੂੰ ਪਾ ਲਾਂ।
ਤੈਨੂੰ ਤਾਂ ਮੈਂ ਹੁਣ ਮੰਗਾਉਣ ਹੀ ਨਹੀਂ ਦੇਣਾ, ਨਹੀਂ ਮੰਗਾਉਣ ਦੇਣਾ।
ਕਿਉਂ ਨਹੀਂ ਮੰਗਵਾਉਂਦੇ ਨੇ? ਡੈਡੀ ਨੇ ਮੈਨੂੰ ਕਹਿਤਾ ਮੰਗਾ ਲਈ, ਬਸ ਮੰਗਾ ਲਈ।
ਐਵੇਂ ਡੈਡੀ ਨੇ ਕਹਿਤਾ, ਡੈਡੀ ਲਿਆ ਕੇ ਦੂਗਾ ਉਹਨੇ।
ਨਹੀਂ ਮੰਮੀ।
ਜੱਸੀ, ਤੂੰ ਮੈਨੂੰ ਪਾ ਕੇ ਦਿਖਾ। ਜੱਸੀ ਨੂੰ ਇੰਨਾ ਬੇਸਬਰੀ ਦਾ ਇੰਤਜ਼ਾਰ ਸੀਗਾ ਨਾ ਆਪਦੇ ਸੂਟ ਦਾ, ਸਵੇਰ ਦੀ ਗਲੀ 'ਚ ਗੇੜੇ ਮਾਰਦੀ ਆ, ਪਰਸਲ ਵਾਲਾ ਆ ਗਿਆ, ਪਰਸਲ ਵਾਲਾ ਆ ਗਿਆ। ਇਹ ਮੈਂ ਮੈਂ ਆਰਡਰ ਕੀਤਾ ਸੀਗਾ, ਮੇਰੀ ਪਸੰਦ ਦਾ, ਮੇਰੀ ਕੁੜੀ ਪਾ ਲੈਂਦੀ ਹੈ।
ਮੰਮੀ ਨਹੀਂ, ਮੰਮੀ ਭੇਦਭਾਵ ਕਰਦੀ ਸਾਡੇ ਦੋਨਾਂ 'ਚ।
ਕੋਈ ਨਹੀਂ ਮੈਂ ਕਰਦੀ। ਤੈਨੂੰ ਮੈਂ ਸਵੇਰ ਦੀ ਕਹੀ ਜਾਂਦੀ ਆ ਵੀ ਅੱਜ
ਪੂਰਾ ਪੂਰਾ ਕਰਦੀ ਮੰਮੀ ਹਮੇਸ਼ਾ ਹੀ ਮੈਨੂੰ ਮੈਨੂੰ ਕਿਵੇਂ ਦੇ colour, blue colour, yellow colour. ਆਹ ਵੇਖੋ ਇਹਦਾ ਕਿੱਡਾ ਵਧੀਆ। ਮੈਨੂੰ ਨਹੀਂ ਪਤਾ।
ਜਦੋਂ ਮੈਂ ਤੈਨੂੰ ਕਿਹਾ ਸੀ ਸੁੱਖਾ ਮੈਂ ਸੂਟ ਆਰਡਰ ਕੀਤਾ, ਮੰਮੀ ਕਿਸੇ ਕੰਮ ਦਾ ਨਹੀਂ ਹੈਗਾ। ਹਾਂ, ਕਰ ਦਿੱਤਾ, ਤੂੰ ਰਹਿਣ ਦੇ, ਮੈਂ ਨਹੀਂ ਲੈਣਾ ਇਹਦੇ ਨਾਲ। ਮੈਂ ਸਵੇਰੇ ਵੀ ਤੈਨੂੰ ਤਿੰਨ ਚਾਰ ਵਾਰੀ ਕਿਹਾ ਸੁੱਖਾ ਇਦਾਂ ਦਾ ਕਰ ਲਾ, ਕਲਰ ਹੋਰ ਕਰ ਲਾ,
ਮੈਂ ਆਪਦੇ ਡੈਡੀ ਦੇ ਪਸੰਦ ਪਾਣੀ, ਡੈਡੀ ਨੇ ਕਹਿਤਾ ਕਰ ਲੈ, ਮੈਂ ਕਰ ਲੈਣਾ।
ਰਹਿਣ ਦੇ। ਆ ਹੁਣ ਆ ਗਿਆ ਤਾਂ ਤੇਰੀ ਨੀਂਦ ਬਦਲ ਗਈ ਹੈ। ਹਾਂ, ਤੂੰ ਰਹਿਣ ਦਿਆ ਕਰ। ਉਹ ਮੇਰੀ ਧੀ ਵੇਖ ਲੈ, ਜਿੱਦਾਂ ਦਾ ਉਹਨੂੰ ਲੈ ਦਵਾਂ ਉਹਨੇ, ਉਹਨੂੰ ਪਤਾ ਮੇਰੀ ਮਾਂ ਮੈਨੂੰ ਬੇਈਮਾਨੀ ਥੋੜੀ ਕਰੂਗੀ, ਮਾੜੀ ਚੀਜ਼ ਥੋੜੀ ਲੈ ਕੇ ਦਊਗੀ ਪੈਸਾ ਲਾ ਕੇ।
ਮੈਨੂੰ ਹਮੇਸ਼ਾ ਮਾੜੀ ਚੀਜ਼ ਲੈ ਕੇ ਦਿੰਦੇ।
ਕੋਈ ਨਹੀਂ ਮੈਂ ਲੈ ਕੇ ਦਿੰਦੀ ਤੈਨੂੰ। ਮੈਂ ਸਵੇਰ ਦੇ ਸੱਤ ਅੱਠ ਸੂਟ ਦਿਖਾਤੇ, ਤੈਨੂੰ ਨਹੀਂ ਪਸੰਦ ਆਏ ਤਾਂ ਫਿਰ ਮੈਂ ਕੀ ਕਰਾਂ ਹੁਣ?
ਹੁਣ ਤਾਂ ਮੈਂ ਆਪਦੇ ਡੈਡੀ ਦੇ ਕਹਿਣ ਤੇ ਮੰਗਾਉਂਗਾ।
ਉਹ ਕਹਿੰਦੀ ਨਹੀਂ ਆ ਤੂੰ ਮੰਗਾਈ, ਤੈਨੂੰ ਮੈਂ ਦੱਸਦੀ ਆ।
ਨਹੀਂ, ਮੈਂ ਤਾਂ ਮੰਗਾਵਾਂਗੀ।
ਹੈ, ਨਾਲੇ ਚੱਪਲਾਂ ਆਰਡਰ ਕਰ ਲਈਆਂ, ਨਾਲੇ ਹੁਣ ਸੂਟ ਵੀ ਮੰਗਵਾਉਣਾ।
ਹਾਂ, ਤੇ ਜੱਸੀ ਦੀਆਂ ਵੀ ਤਾਂ ਚੱਪਲਾਂ ਮੰਗਾਣੀਆਂ ਹੀ ਏ।
ਕਿੱਥੇ ਮੰਗਾਈਆਂ?
ਮੰਗਾਓਗੇ ਹੀ।
ਕਿਦੋਂ ਨੂੰ?
ਹਾਂ, ਕੋਈ ਨਹੀਂ, ਉਹਦੇ ਸੂਟ ਆ ਗਿਆ, ਮੇਰੀ ਚੱਪਲ ਆ ਗਈ।
ਰਹਿਣ ਦੇ। ਹਾਂ, ਬਸ ਤੂੰ ਚੁੱਪ ਕਰਕੇ,
ਮੈਂ ਸੂਟ ਵੀ ਨਹੀਂ, ਮੈਂ ਸੂਟ ਵੀ ਕਰਾਂਗੀ। ਹਾਂ।
ਮੈਂ ਵੇਲਾ ਚੁੱਪ ਕਰਕੇ ਆਰਡਰ ਕਰਤਾ, ਉਹਨੇ ਉੱਥੇ ਕਹਿਤਾ ਮੰਮੀ ਠੀਕ ਆ। ਸਵੇਰੇ ਉਹਨੂੰ ਮੈਂ ਚੱਪਲਾਂ ਵਿਖਾਈਆਂ, ਉਹਨੇ ਉਦੋਂ ਹੀ ਕਹਿਤਾ ਮੰਮੀ ਠੀਕ ਆ।
ਓਹ,
ਤੇਰੇ ਵਰਗੀ ਦਾ ਨੱਕ ਤਾਂ ਨਹੀਂ ਕੁਛ ਚੜਦਾ, ਬੁੱਢੀਆਂ ਵਾਲੀਆਂ ਚੀਜ਼ਾਂ ਲੈਣੀ ਹੈ ਤੂੰ। ਕੁੜੀਆਂ ਹੋਣ ਕੋਈ ਸੋਹਣੀ ਚੀਜ਼ ਲੈ, ਇਹ ਲੈਂਦੀ ਆ ਬਾਬੇ ਆਦਮ ਦੇ ਵੇਲੇ ਦੀਆਂ।
ਮੈਂ ਪਤਾ ਕਿਉਂ ਲਾਈਟ ਕਲਰ ਕਹਿੰਦੀ ਪਈ ਸੀ, ਗਰਮੀਆਂ ਆਉਂਦੀਆਂ ਪਈਆਂ ਅੱਗੋਂ।
ਤੇ ਉਹ ਤੂੰ ਇੰਨੀ ਬੁੱਢੀ ਹੋ ਗਈ ਜਿਹੜਾ ਤੂੰ ਤੈਨੂੰ ਮੈਂ ਲੈ ਕੇ ਦਿੰਨੀ ਬੁੱਢੀਆਂ ਵਾਲਾ, ਖੜ ਜਾ, ਬੁੱਢੀਆਂ ਵਾਲਾ ਸੂਟ।
ਉਹ ਡਾਰਕ ਗ੍ਰੀਨ ਸੀਗਾ।
ਉਹ ਆਈ ਨਹੀਂ ਹਜੇ।
ਆ ਜਾ।
ਲਓ ਜੀ, ਆ ਗਈ ਪਾ ਕੇ ਸੂਟ।
ਲੈ ਹੁਣ ਤੇਰਾ ਬੂਥਾ ਕਿਉਂ ਬਣਿਆ?
ਮੈਂ ਵੀ ਟਰਾਈ ਕਰਾਂਗਾ।
ਜੱਸੀ, ਮੈਨੂੰ ਦਿਖਾ ਇੱਧਰ ਨੂੰ। ਲਓ ਜੀ, ਆ ਮੈਂ ਨਾ ਬੂਟੇ ਤੇ ਲਾਤਾ, ਪਟਾਕੇ ਦਾ ਬਚਿਆ ਸੀਗਾ ਉਹ ਗੋਲ ਜਿਹਾ।
ਉਹ ਮੈਂ ਥੱਲੇ ਡਿੱਗਣ ਲੱਗੀ ਸੀ।
ਮੈਂ ਕਿਹਾ ਫਿਰ ਬੂਟਾ ਨਾ ਚੱਲ ਸਿੱਧਾ ਸਿੱਧਾ ਖੜਾ ਰਹੂਗਾ।
ਸ਼ੋਰਟ ਦਾ। ਤੇ ਮੈਂ ਹੁਣ ਕਰਦੀ ਪਿਆ ਮਟਰ।
ਇਹ ਕਹਿੰਦੀ ਮਟਰ ਤੋੜ ਲਈਏ, ਮੈਂ ਕਿਹਾ ਚੱਲ ਤੋੜ ਲੈਨੇ ਆ, ਪੱਕੀ ਜੇ ਜਾਂਦੇ ਆ, ਸਬਜ਼ੀ ਬਣਾ ਲਈਏ।
ਹੋਰ ਆ ਪੱਕਦੇ ਹੀ ਜੇ ਪਏ ਨੇ। ਹੋਰ ਸਬਜ਼ੀ ਬਣਾ ਲਾਂਗੇ। ਇਕੱਠੇ ਬੋਲੇ ਕਿ ਨਿਆਣਾ ਹੈ।
ਡੈਡੀ ਨੇ, ਡੈਡੀ ਤੇਰੇ ਨੇ।
ਮੰਮੀ ਕਹਿੰਦੀ ਮੈਨੂੰ ਘੰਟੇ ਕੁ ਨੂੰ ਆਉਣਾ। ਹੁਣ ਡੈਡੀ ਨੂੰ ਮੈਂ ਫੋਨ ਕੀਤਾ, ਡੈਡੀ ਕਹਿੰਦਾ ਮੈਨੂੰ ਗਿਆਰਾਂ ਵੱਜ ਜਾਣੇ ਨੇ।
ਹੂੰ
ਮਤਲਬ ਕਿ ਆਪਾਂ ਗਿਆਰਾਂ ਵਜੇ ਤੱਕ ਵੈਸੇ ਵੀ ਜਾਗਦੀਆਂ ਰਹਿੰਦੀਆਂ।
ਹੂੰ ਉਹਦਾ ਵੀ ਨੀਂਦ ਨਹੀਂ ਆਉਣੀ ਅੱਜ, ਉਹਨੇ ਆਉਣਾ ਡੀਕ ਡੀਕ ਕੇ।
ਹਾਂ, ਘਰੇ ਨਹੀਂ ਹੁੰਦਾ ਨਾ ਜਦੋਂ ਕੋਈ ਵੀ, ਜਾਂ ਡੈਡੀ ਅਮਨ ਵੀ ਜੀ ਨਹੀਂ ਲੱਗਦਾ ਸਾਡਾ। ਇੰਨੇ ਦਿਨ ਹੋ ਗਏ ਅਸੀਂ ਟਾਲ ਮਟੋਲੇ ਕਰਦੀਆਂ ਹੁੰਦੀਆਂ ਸੀਗੀਆਂ।
ਹੋਰ
ਜੇ ਸਾਡਾ ਡੈਡੀ ਘਰੇ ਹੁੰਦਾ ਸੀ, ਟਾਈਮ ਨਾਲ ਸੋ ਵੀ ਜਾਂਦੇ ਹਾਂ, ਟਾਈਮ 'ਤੇ ਸਾਰਾ ਕੁਝ ਖਾ ਪੀ ਲੈਂਦੇ ਹਾਂ।
ਉੱਠ ਵੀ ਜਾਈਦਾ
ਉਂਝ ਸਾਨੂੰ ਆਲਸ ਆਲਸ ਪੈ ਜਾਂਦਾ।
ਬਈ, ਪਸ਼ੂ ਪਸ਼ੂ ਹੋਣ ਤਾਂ ਬੰਦਾ ਟਾਈਮ ਨਾਲ ਉੱਠੇ।
ਟਾਈਮ ਸਿਰ ਪਹਿਲਾਂ ਵੀ ਉੱਠਦੇ ਸੀ ਜਦੋਂ ਸੀਗੇ, ਟਾਈਮ ਨਾਲ ਹੀ ਉੱਠ ਜਾਈਦਾ ਸੀਗਾ।
ਹੂੰ ਹੁਣ ਹੈ ਨੀ ਗੇ, ਹੁਣ ਕੀ ਕਰਨਾ ਹੁੰਦਾ ਉੱਠ ਕੇ।
ਹੁਣ ਇਹ ਹੁੰਦਾ ਚੱਲ ਦੋ ਮਿੰਟ ਹੋਰ ਪੈ ਜਾਂਦੇ ਹਾਂ, ਦੋ ਮਿੰਟ ਹੋਰ ਪੈ ਜਾਂਦੇ ਹਾਂ। ਸਵੇਰੇ ਸਵੇਰੇ ਸਿਰਫ ਮਨਪ੍ਰੀਤ ਦੀ ਰੋਟੀ ਵਾਸਤੇ ਅਸੀਂ ਛੇਤੀ ਉੱਠ ਜਾਂਦੇ ਹਾਂ।
ਆਹ ਆਹੋ, ਹੁਣ ਉਹ ਕੰਮ ਤੇ ਜਾਂਦਾ, ਉਹਦੀ ਰੋਟੀ ਬਣਾਉਣੀ।
ਹੂੰ ਜਦੋਂ ਇਸ ਦਿਨ ਉਹਦੀ ਛੁੱਟੀ ਹੁੰਦੀ, ਉਸ ਦਿਨ ਅਸੀਂ ਥੋੜ੍ਹੇ ਜਿਹੇ ਆਲਸ ਕਰ ਜੀਦਾ।
ਹਾਂ।
ਕਿੰਨੇ ਲੱਗੇ ਹੋਏ ਨੇ।
ਹੂੰ ਦੇਖਣ ਨੂੰ ਤਾਂ ਥੋੜੇ ਜਿਹੇ ਲੱਗਦੇ ਆ। ਹੂੰ ਆਹ ਕੱਚੇ ਆ, ਛੋਟੇ ਆ ਹਲੇ, ਐਵੇਂ ਇਹਨਾਂ ਨੂੰ ਤੋੜਨ ਦਾ ਤਾਂ ਕੋਈ ਫਾਇਦਾ ਨਹੀਂ। ਉਹ ਪੱਕਾ ਪਿਆ ਵੇ ਵਿੱਚ।
ਹੂੰ ਇਹਨਾਂ ਦੇ ਪੌਦੇ ਸਿੱਧੇ ਸਿੱਧੇ ਨਹੀਂ ਰਹਿੰਦੇ, ਉਲਝੇ ਜਿਹੇ ਪਏ ਨੇ।
ਇਹ ਡਿੱਗ ਡੁੱਗ ਪੈਂਦੇ ਨੇ।
ਹੂੰ
ਹੁਣ ਬਤਾਊਂ ਆ, ਬਤਾਊਂ ਕਹੀ ਜਾਂਦੀ ਆ। ਉਹ ਆ ਵੇਖ, ਇੱਕ ਉਹ ਨਿਕਲਿਆ।
ਕੀ ਆ?
ਹਾਏ, ਪੱਟਿਆ ਗਿਆ ਕਿ ਟਮਾਟਰ ਦਾ ਬੂਟਾ ਆਪੇ ਉੱਗਿਆ।
ਆਹ ਕੀ ਨਿਕਲਿਆ ਨਾ? ਟਮਾਟਰ ਇੰਨੇ ਤਾਂ ਲੱਗੇ ਨੇ ਉੱਥੇ।
ਆਵੇ ਟਮਾਟਰ ਦਾ, ਨਾ ਹੀ ਪੱਟਿਆ ਜਾਵੇ ਤਾਂ ਚੰਗਾ। ਮੈਂ ਉਹ ਪੱਟਿਆ ਨਾ।
ਇਹਨਾਂ ਤੋਂ ਹਜੇ ਇੱਕ ਪੂਰ ਹੋਰ ਨਿਕਲ ਜਾਏਗਾ ਨਾ, ਮਤਲਬ ਕਿ ਬਾਅਦ ਚੋਂ।
ਹੂੰ ਇੱਕ ਵਾਰੀ ਬਣਨ ਜੋਗੇ ਹੋਰ ਆ ਜਾਣੇ ਆ।
ਹੂੰ ਉਸ ਪੌਦੇ ਤੋਂ ਵੀ ਪੱਟ ਲਓ। ਵੈਸੇ ਬੀਜੇ ਆਪਾਂ ਕਿੰਨੇ ਸਾਰੇ ਸੀ ਹੋਏ, ਛੇ ਸੱਤ ਬੂਟੇ ਹੀ ਨੇ ਨਾ।
ਥੋੜੇ ਉਹ ਕੁਛ ਵਿੱਚੋਂ ਰੋ ਰੋ ਟੁੱਟ ਟੁੱਟ ਗਏ ਬੂਟੇ ਆਪੇ।
ਹੋਰ ਮੰਮੀ, ਉਹ ਥੱਲੇ ਡਿੱਗ ਗਿਆ ਮਟਰ।
ਆਵੇ।
ਮੰਮੀ ਨੇ ਇੱਧਰ ਇਹਨਾਂ ਦੇ ਹੈਗੇ ਤੇ ਕੁਛ ਛੋਟੇ ਨੇ।
ਚੱਲ ਜਿੰਨੇ ਕੁ ਟੁੱਟ ਗਏ ਉਨੇ ਕੀ ਸਹੀ। ਬੀਜੇ ਤਾਂ ਸਾਰੀਆਂ ਕਿਆਰੀਆਂ 'ਚ ਬੀਜੇ ਸੀ, ਇੱਥੇ ਵੀ ਸਾਰੇ ਹੀ ਸੀਗੇ, ਕੋਈ ਰਹਿ ਗਿਆ, ਕੋਈ ਸੁੱਕ ਸੁੱਕ ਗਏ, ਪੱਟੇ ਪੁੱਟੇ ਗਏ ਵਿੱਚ। ਚੱਲ ਆ ਜਾਓ।
ਕੁਛ ਆਪਾਂ ਉਦੋਂ ਕੀ ਬਣਾਇਆ ਸੀ, ਮੈਗੀ 'ਚ ਪਾ ਲਏ ਸੀ, ਨਹੀਂ ਤਾਂ ਵਾਧੂ ਨਿਕਲਣਾ।
ਮੈਗੀ ਚ ਪਾ ਲਈ। ਨਹੀਂ, ਤੋੜੇ ਤਾਂ ਸੀ ਵਾਧੂ ਸਾਰੇ ਸੀ, ਫਿਰ ਹੁਣ ਮਟਰ ਇਹਨਾਂ ਵਿਚਾਰੇ ਖਾਦੇ ਵੀ ਜਾਂਦੇ ਨੇ
ਇਹ ਤਾਂ ਚੱਲ ਬਸ, ਬਾਲੇ ਨਹੀਂ ਜਿਹੜੇ ਨੀ- ਜਿਨ੍ਹਾਂ 'ਚ ਦਾਣੇ ਨਹੀਂ ਹੈਗੇ ਉਹਨੇ ਤੋੜਿਓ।
ਚਲਦੇ ਫਿਰਦੇ ਹੀ।
ਚੱਲ ਆ ਜਾ, ਹਾਲੇ ਹੋਰ ਲੱਗੀ ਫੁੱਲ ਜੇ।
ਲੈ ਫੜੋ, ਬਹੁਤ ਹੈ ਆਪਾਂ ਨੂੰ।
ਦੇਖਦੇ ਆ ਕੱਢ ਕੇ, ਨਹੀਂ ਥੋੜੇ ਆ, ਹੋਰ ਲਿਆਉਣੇ ਪੈਣੇ। ਉਹਨੇ ਚਿਰ ਨੂੰ ਭਈਆ ਆ ਜਾਏਗਾ ਸਬਜ਼ੀ ਵਾਲਾ।
ਹੂੰ
ਆ ਫੜੀ, ਮੈਂ ਵੇਖਾਂ ਵੇਲਾਂ ਉੱਗੀਆਂ ਕਿ ਨਹੀਂ ਉੱਥੇ। ਨਹੀਂ ਉੱਗੀਆਂ, ਉੱਗ ਜਾਣੀਆਂ ਮੀਂਹ ਦੇ ਪਾਣੀ ਨਾਲ ਹੁਣ।
ਹੂੰ
ਨਹੀਂ, ਥੱਲੇ ਨਹੀਂ ਉੱਗੀਆਂ।
ਲਓ ਜੀ, ਅਸੀਂ ਕੱਪੜੇ ਨੇ ਮੰਮੀ ਨੇ ਚਾਹ ਬੰਦ ਕੀਤੀ ਆ, ਦੇਖ ਲਓ।
ਨਹੀਂ, ਦੁੱਧ ਹੀ ਪਾਇਆ ਨੀਰਾ, ਚਾਹ ਨਹੀਂ ਹੈਗੀ। ਹਾਂ, ਹੁਣ ਸਵੇਰ ਦਾ ਦੌੜ ਲੱਗੀ ਵੀ ਚਾਹ ਦੀ।
ਸਵੇਰ ਦੀ ਤਾਂ ਕੁਛ ਜ਼ਿਆਦਾ ਹੀ ਲੱਗੀ ਪਈ, ਸਾਡੀ ਜੱਸੀ ਵਾਸਤੇ ਵੀ ਰੱਖਣੀ ਅਸੀਂ ਇੰਨੀ।
ਮੈਂ ਬਣਾਈ ਉਹਨੀ ਕੁ।
ਮੰਮੀ, ਮੈਂ ਤੇਰੇ ਵਾਸਤੇ ਲੈ ਕੇ ਆਈ ਸੀ।
ਤੇ ਮਟਰਾਂ, ਮੈਂ ਤੈਨੂੰ ਕਿਹਾ ਸੀ ਮਟਰ ਪਾਉਣ ਵਾਸਤੇ ਮੈਨੂੰ ਭਾਂਡਾ ਲਿਆ ਦੇ, ਤੂੰ ਮੈਨੂੰ ਆਹ ਲਿਆ ਕੇ ਦਿੱਤਾ।
ਤੇ ਇਹਨੂੰ ਪਲਟ ਲਓ।
ਸਾਫ਼ ਕਰ ਲਈ
ਮੈਂ ਵਿੱਚ ਪਾਉਣ ਲੱਗੀ ਸੀ ਚਾਹ, ਮਟਰ ਵਾਲੀ ਚਾਹ ਬਣ ਜਾਣੀ ਸੀ।
ਉਹਨੇ।
ਮਟਰ ਵਾਲੀ ਖੀਰ ਸੁਣੀ ਸੀ, ਮਟਰ ਵਾਲੀ ਚਾਹ ਵੀ ਬਣ ਜਾਣੀ ਸੀ ਹੁਣੇ। ਇਸ ਵਾਰ ਆਪਣਾ ਮਟਰਾਂ ਦੀ ਖੀਰ ਨਹੀਂ ਬਣਾਈ।
ਹਾਂ, ਐਰਕੀ ਨਹੀਂ ਬਣਾਈ।
ਆਏ ਦੋਨੇ ਇਕੱਠੇ ਬੋਲੀ ਜਾਂਦੀਆਂ, ਕੋਈ ਨਾ ਕੋਈ ਤਾਂ ਆਏਗਾ।
ਹਮ ਐਰਕੀ ਨਹੀਂ ਬਣਾਈ ਆਪਾਂ ਮਟਰਾਂ ਦੀ ਖੀਰ, ਪਰ ਮੈਂ ਬਣਾਈ ਸੀ।
ਹਾਂ,
ਉਦਾਂ ਤਾਂ ਆਏ ਸਾਲ ਹੀ ਬਣਾ ਲੈਂਦੀ ਹੁੰਦੀ ਐ, ਐਰਕੀ ਬਸ ਥੋੜਾ ਜਿਹਾ ਤਬੀਅਤ ਨਹੀਂ ਸਹੀ ਚੱਲਦੀ ਵੀ, ਤਾਂ ਕਰਕੇ ਨਹੀਂ ਕੁਛ ਬਣਿਆ।
ਹੋਰ
ਲੈ,
ਆ ਭਈਆ ਵੀ ਆ ਗਿਆ। ਹਰਾ ਛੋਲਿਆ ਲੈ ਲਓ ਕੱਲ ਵਾਸਤੇ, ਡੈਡੀ ਆਣਗੇ, ਤਰੀ ਵਾਲੀ ਸਬਜ਼ੀ ਚਾਹੀਦੀ ਸਾਰਿਆਂ ਨੂੰ। ਲੈ ਕੇ ਨਾ ਮੰਮੀ ਲੁਕੋ ਕੇ ਰੱਖ ਲੈ, ਜੱਸੀ ਗਈ ਹੋਈ ਹੁਣ, ਨਹੀਂ ਤਾਂ ਹੁਣ ਪਤਾ ਨਹੀਂ ਕੀ ਹੈ ਉਹਨੂੰ, ਹੁਣੇ ਲੱਗ ਜਾਏਗੀ ਸਾਰਾ ਕੱਢਣ, ਫਿਰ ਉਹਨੇ ਕੱਲ ਦਾ ਸਾਰਾ ਦਿਨ ਸਾਡਾ ਲਊ ਨਾ।
ਉਹਨੇ ਹੁਣੇ ਹੀ ਲੱਗ ਪੈਣਾ ਕੱਢਣ।
ਕੀ ਕਰਾਂ ਮੈਂ, ਕੀ ਕਰਾਂ ਹੁਣ, ਵਿਹਲੀ ਨਹੀਂ ਰਹਿੰਦੀ, ਨਾ ਰਹਿਣ ਦਿੰਦੀ ਕਿਸੇ ਨੂੰ। ਲੈ ਮੰਮੀ, ਹਾਂ, ਚਾਹ ਪੀ ਲਓ ਤੇ
ਮੈਨੂੰ ਸੌਣ ਨਹੀਂ ਦਿੱਤਾ ਦੁਪਹਿਰੇ ਉਹਨੇ। ਇੱਕੋ ਹੀ ਬਸ ਮੇਰਾ ਸਿਰ ਵਾਹ ਦੇ।
ਲੈਣੀ ਹੈ ਕਿ ਭਈਆ ਕੋਲ ਕੋਈ ਸਬਜ਼ੀ?
ਲੈ ਲੈਂਦੇ ਆ, ਦੇਖਦੇ ਆ।
ਬੈਠਾਂਗੀਆਂ ਨਾ ਯਾਰ ਰਸੋਈ 'ਚ ਵੀ ਕਈ ਵਾਰ ਖਲੋ ਕੇ ਅਸੀਂ ਨਾ ਸਾਰੀ ਸਬਜ਼ੀ ਸੁਬਜੀ ਕੱਟ ਕੁੱਟ ਦਿੰਦੇ ਹਾਂ। ਸਾਡੀ ਜੱਸੀ ਦੋ ਘੰਟੇ ਲੈ ਕੇ ਬੈਠੀ ਰਹੇਗੀ।
ਉਹਨੂੰ ਇਹ ਆ ਵੀ ਹੌਲੀ ਹੌਲੀ ਲੱਗੀ ਰਵਾਂ, ਨਾਲ ਟਾਈਮ ਪਾਸ ਹੋ ਜਾਊਗਾ।
ਹਾਂ,
ਉਹ ਲੱਗੀ ਰਹਿੰਦੀ ਹੈ ਹੌਲੀ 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 ਹੌਲੀ।
ਆ ਜਿਹੜਾ ਦੋ ਮਿੰਟਾਂ ਦਾ ਕੰਮ ਹੈ ਸਾਡਾ, ਤੇ ਸਾਡੀ ਜੱਸੀ ਪੂਰਾ ਦਿਨ ਲਾ ਦੇਗੀ।
ਹੂੰ ਜੀਣ ਨਹੀਂ ਦਿੰਦੀ।
ਮੰਮੀ ਕੋਲ ਸਲਵਾਰ ਦੀ ਨਹੀਂ ਸਹੀ ਹੋਈ। ਵਾਰੀ ਵਾਰੀ ਪਹਿਲਾਂ ਪਾਰਸਲ ਆ ਕੇ ਪਾਰਸਲ ਲੈਣ ਮੰਮੀ ਗਈ ਚਲੀ, ਫਿਰ ਮਟਰ ਤੋੜਨ ਗਈਆਂ ਚਲੀਆਂ ਸੀ।
ਹੁਣ ਬਾਹਰ ਫਿਰ ਸਬਜ਼ੀ ਵਾਲਾ ਆ ਗਿਆ।
ਹੁਣ ਬਾਹਰ ਭਈਆ ਆ ਗਿਆ, ਹੁਣ ਮੰਮੀ ਨੇ ਫੇਰ ਬਾਹਰ ਚਲ ਜਾਣਾ।
ਇਹ ਨਹੀਂ ਪੂਰੀ ਹੁੰਦੀ। ਮੈਂ ਕਹਿੰਦੀ ਆ ਹੋ ਜਾਵੇ ਚੰਗਾ ਹੀ ਆ। ਇੱਕ ਤਾਂ ਮੇਰੇ ਤੋਂ ਬਹਿ ਨਹੀਂ ਹੁੰਦਾ, ਬਹਿਣਾ ਔਖਾ ਹੋਇਆ ਪਿਆ ਵਾ, ਤੇ ਇੱਕ ਇਹ ਸਾਰੇ ਆਣ ਕੇ ਮੈਨੂੰ ਸਤਾਉਂਦੇ ਨੇ। ਕੱਲ ਮੈਂ ਲੰਮੇ ਪੈਣਾ ਸੀ, ਆਣ ਕੇ ਮੈਨੂੰ ਕੋਈ ਲੰਮੇ ਨਾ ਪੈਣ ਦਵੇ। ਦੋ ਕੁ ਮਿੰਟਾਂ ਬਾਅਦ ਇੱਕ ਰਿਟਰਨ ਵਾਲਾ ਆ ਗਿਆ, ਫਿਰ ਮਾਨਸੀ ਆ ਗਈ।
ਜਾਓ ਪਹਿਲਾਂ ਸਬਜ਼ੀ ਲੈ ਲਓ।
ਵਾਹਿਗੁਰੂ, ਮੈਂ ਤਾਂ ਹੁਣ ਪਹਿਲਾਂ ਇਹਨੂੰ ਇੱਕ ਚੋਣ ਪਾ ਕੇ ਜਾਊਂਗੀ।
ਚੱਲ ਹੋ ਗਈ ਸ਼ੁਰੂ।
ਹੁਣ ਅਸੀਂ ਸਬਜ਼ੀ ਬਣਾਉਂਦੇ ਹਾਂ ਨਾਲ ਮੰਮੀ ਹੁਣੀ, ਮਤਲਬ ਕਿ ਆਹ ਇੱਕ ਕਰ ਲੈਣ ਸਲਵਾਰ ਤੇ ਫਿਰ ਨਾਲ ਗਰਮ ਦੁੱਧ ਕਰਦੇ ਆ, ਦੁੱਧ ਨੂੰ ਗਰਮ ਕਰਦੇ ਆ।
ਹੂੰ ਲੈ ਮੈਂ ਵੇਖਾਂ ਨੂੰ ਦੁੱਧ
ਮੰਮੀ ਫਿਰ ਉੱਠ ਚੱਲੀ ਹੈ। ਤੇ ਹੁਣ ਆਟਾ ਗੁੰਨਣ ਲੱਗੀ, ਦੁੱਧ ਵੀ ਗਰਮ ਕਰਤਾ।
ਕਰਤਾ।
ਹੋਰ ਤੇ ਸਬਜ਼ੀ ਬਣਾਉਣੀ ਬਸ।
ਚੱਲ ਆਹ ਤਾਂ ਹੋ ਗਈ ਤਿਆਰ। ਮੈਂ ਕਿਹਾ ਇਹ ਹੁਣ ਪ੍ਰੈਸ ਮਾਰਨ ਨੂੰ ਰੱਖ ਲਈਏ, ਕੱਲ ਮਾਰਾਂਗੇ ਕਿ ਪਰਸੋਂ?
ਦੇਖਦੇ ਆ, ਜਦੋਂ ਆਪਣੇ ਸੂਟ ਮਾਰੇ ਨਾਲ ਉਦੋਂ ਹੀ ਮਾਰ ਲਾਂਗੇ।
ਹੂੰ ਉਹ ਇੱਕ ਰਹਿ ਗਈ ਆ, ਉਹ ਹੁਣ ਕੱਲ ਕਰਾਂਗੇ ਤਿਆਰ, ਅੱਜ ਨਹੀਂ, ਹੁਣ ਮੈਂ ਥੱਕ ਗਈ, ਫੇਰ ਵੀ ਨਹੀਂ ਚੱਲਦੀ।
ਹਾਂ,
ਬਸ ਮੈਂ ਕਿਹਾ ਚੱਲ ਟਾਈਮ ਪਾਸ ਹੀ ਸਹੀ, ਦਸ ਮਿੰਟ ਕਰ ਲਈਏ।
ਹੋਰ
ਆਏ
ਹੁਣ ਆਪਾਂ ਕਿਚਨ 'ਚ।
ਚਲੋ
ਲਓ,
ਆਹ ਕੀ ਰੱਖਿਆ?
ਮੈਂ ਪਾਣੀ ਗਰਮ ਰੱਖਿਆ ਆਟਾ ਗੁੰਨਣ ਵਾਸਤੇ।
ਆ ਮੈਂ
ਕੀ ਫੜਾਉਣ ਚੱਲੇ ਹੋ? ਲੋ ਜੀ, ਮੰਮੀ ਤੜਕਾ ਲਾਉਂਦੀ ਏ ਔਰ ਮੈਂ ਗੁੰਨਦੀ ਹਾਂ ਆਟਾ।
ਮੈਂ ਸਲਵਾਰ ਸਹੀ ਕਰਤੀ, ਜੱਸੀ ਨੇ ਮਸਾਲਾ ਕੁੱਟਤਾ, ਸੁੱਖਾ ਲੱਗੀ ਗੁੰਨਣ ਆਟਾ, ਤੇ ਮੈਂ ਕਿਹਾ ਚੱਲ ਨਾ। ਕੀ ਹੋਇਆ? ਇਹ ਪਾਣੀ ਜ਼ਿਆਦਾ ਤੱਤਾ ਲੈ ਕੇ ਬਹਿ ਗਈ, ਹੱਥ ਸਾੜ ਲਿਆ।
ਓਏ ਮੰਮੀ, ਸਾਰਾ ਕੰਮ ਮੇਰੇ ਨਾਲ ਹੀ ਹੁੰਦੇ ਨੇ।
ਤੇ ਤੂੰ ਫਿਰ ਤੈਨੂੰ ਨਹੀਂ ਪਤਾ, ਨਾਲੇ ਤਾਂ ਤੂੰ ਪਾਣੀ ਰਿੰਨ ਲਿਆ ਚੰਗੀ ਤਰ੍ਹਾਂ ਉੱਤੇ ਰੱਖ ਕੇ ਗੈਸ ਨੂੰ, ਉਹਨੂੰ ਕੇਤਲੀ ਨੂੰ, ਤੇ ਨਾਲੇ ਉਹਦੇ 'ਚ ਤੱਤੇ ਤੱਤੇ ਨਾਲ ਆਟਾ ਗੁੰਨਣ ਲੱਗੀ ਆ, ਤੇ ਕੀ ਗੱਲ ਉਹ ਇੰਨਾ ਗਰਮ ਪਾਣੀ ਤੈਨੂੰ?
ਲੈ ਮੈਂ ਕਿਹਾ ਮੈਨੂੰ ਦਿੰਦੀ ਪਈ ਠੰਡਾ ਪਾਣੀ ਮੰਮੀ।
ਮੈਨੂੰ ਵਾਸਤਾ ਹੀ ਆ।
ਆਹ ਮੇਰਾ ਹੱਥ ਸੜ ਗਿਆ।
ਐਵੇਂ ਨਹੀਂ ਸੜ ਗਿਆ, ਇਹਨੂੰ ਪਾਣੀ ਨੂੰ ਕੱਢ, ਉਥੋਂ ਵੱਡਾ ਭਾਂਡਾ ਭਰ ਤੇ ਉਹਦੇ ਨਾਲ ਲੈ। ਸੁੱਖਾ ਵੈਸੇ ਤੂੰ ਤਾਂ ਅੱਲਾ ਰੱਖੀ ਏ, ਹੁਣ ਤੈਨੂੰ ਨਹੀਂ ਪਤਾ ਹੈਗਾ ਵੀ,
ਨਾਲੇ ਮੇਰੇ ਤੋਂ ਸਾਰਾ ਕੰਮ ਕਰਾ ਲੈਂਦੇ ਨੇ। ਮੇਰਾ ਹੱਥ ਸੜ ਗਿਆ।
ਨਾਲੇ ਤੈਨੂੰ ਨਹੀਂ ਪਤਾ ਵੀ ਪਾਣੀ ਮੈਂ ਵਿੱਚ ਪਾਉਣ ਡਈ ਆ, ਇੰਨਾ ਗਰਮ ਪਾਣੀ ਆ ਤੇ ਮੈਂ ਵਿੱਚ ਹੱਥ ਲੱਗੀ ਆ ਪਾਉਣ।
ਮੈਂ ਚੱਲ ਆਟੇ ਨਾਲ ਸਹੀ ਹੋ ਜਾਏਗਾ, ਆਟਾ ਹੱਥ ਤੇ ਚੰਬੜ ਗਿਆ। ਆਪਾਂ ਆਟਾ ਵੀ ਗੁੰਨਤਾ, ਮੰਮੀ ਨੇ ਸਬਜ਼ੀ ਧਰ ਦਿੱਤੀ। ਹੁਣ ਰਾਤ ਨੂੰ ਫੁਲਕੇ ਬਣਾਵਾਂਗੇ ਜਦੋਂ ਮਨਪ੍ਰੀਤ ਆਏਗਾ। ਉਹਨੇ ਟਾਈਮ ਨੂੰ ਅਸੀਂ ਚੱਲੇ ਹਾਂ ਅੰਦਰ। ਆਪਾਂ ਹੁਣ ਬਣਾਉਣ ਲੱਗ ਗਏ ਫੁਲਕੇ ਤੇ ਮੰਮੀ ਮਨਪ੍ਰੀਤ ਨੂੰ ਰੋਟੀ ਦੇਣ ਲੱਗੇ ਨੇ।
ਹੋਰ ਮਨਪ੍ਰੀਤ ਆ ਗਿਆ ਸੀਗਾ ਤੇ ਮੈਂ ਕਿਹਾ ਚੱਲ ਉਹਨੂੰ ਰੋਟੀ ਬਣਾ।
ਹੋਰ ਬਣਾ ਦਈਏ, ਗਰਮ ਗਰਮ ਹੀ ਹੁਣ ਤਾਂ ਖਾਧੀ ਜਾਂਦੀ ਹੈ।
ਹੋਰ ਠੰਡੀਆਂ ਤਾਂ ਉੱਦਾਂ ਨਹੀਂ ਖਾਣ ਨੂੰ ਜੀ ਕਰਦਾ, ਗਰਮ ਗਰਮ ਖਾਧੀ ਜਾਂਦੀ।
ਹੂੰ ਜੱਸੀ, ਤੂੰ ਵੀ ਖਾ ਲਾ।
ਲੈ ਫੁਲਕੇ ਰੱਖ ਦੇ।
ਹੂੰ।
ਕੀ ਆ?
ਫੁਲਕੇ ਖਾ ਲਾ।
ਫੁਲਕੇ ਅ, ਰੋਟੀ ਖਾਓ।
ਤੇ ਡੈਡ ਨੇ ਲੇਟ ਹੀ ਆਉਣਾ।
ਲਿਆ। ਉਹ ਜਦੋਂ ਆਊਗਾ ਤਾਂ ਉਦੋਂ ਬਣਾਵਾਂਗੇ।
ਅਮ ਚਮਚਾ ਥੋੜਾ ਦੇਸੀ ਘਿਓ ਪਾ ਦੇ ਮਨਪ੍ਰੀਤ। ਸਵੇਰੇ ਰਿੜਕ ਲਾਂਗੇ ਹੋਰ ਘਿਓ।
ਹਾਂ, ਸਵੇਰੇ ਬਣਾਉਂਗੀ।
ਹੋਰ ਦੋ ਫੁਲਕੇ ਮਨਪ੍ਰੀਤ ਨੂੰ ਦੇ ਫੁਲਕੇ, ਰੋਟੀ ਦੇ ਦੋ ਉਹਨੂੰ, ਪਾ ਦੋ।
ਹੋਰ
ਆਪਾਂ ਵੀ ਰੋਟੀ ਬਣਾ ਕੇ, ਭਾਂਡੇ ਮਾਂਜ ਕੇ
ਮੇਰੇ ਦੋ ਫੁਲਕੇ ਲਾਈ, ਜ਼ਿਆਦਾ ਨਾ ਲਾਈ। ਪਾਵਾਂ ਸਬਜ਼ੀ?
ਬਣਾਉਂਦੇ ਹਾਂ।
ਲਓ ਜੀ, ਆਪਾਂ ਲੰਗਰ ਪਾਣੀ ਸਾਰਿਆਂ ਨੇ ਲਿਆ ਛਕ ਤੇ ਹੁਣ ਆਪਾਂ ਹੋ ਗਏ ਆ ਵਿਹਲੇ।
ਲਓ, ਮੈਂ ਭਾਂਡੇ ਮਾਂਜ ਕੇ ਫੇਰ ਆਵਾਂਗੀ।
ਆ ਦੋ ਹੈਗੇ ਆ ਦੋ ਨੇ।
ਦੋ ਗੀਨੇ ਅੱਜ ਤਾਂ।
ਮੈਂ ਮਾੜਾ ਜਿਹਾ ਆਪਦਾ ਮੂੰਹ ਤੇ ਲਾ ਲਵਾਂ, ਮੂੰਹ ਮੈਂ ਧੋ ਲਵਾਂ, ਧੋ ਕੇ ਫਿਰ ਚੱਲੀਏ ਅੰਦਰ।
ਹੂੰ।
ਤੇ ਅੱਜ ਦੇ ਵਲੋਗ 'ਚ ਬਸ ਇੰਨਾ ਹੀ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।